ਹੁਣ ਤੁਸੀਂ ਸੁਣੋਗੇ ਰਿਪੁਦਮਨ ਸਿੰਘ ਰੂਪ ਦਾ ਲਿਖਿਆ ਹੋਇਆ ਨਾਵਲ ਤੀਲ੍ਹਾ। ਇਸ ਤੋਂ ਪਹਿਲਾਂ ਉਹ ਕਾਵਿ ਸੰਗ੍ਰਹਿ ਰਾਣੀ ਰੁੱਤ ਉੱਨੀ ਸੌ ਇਕਾਨਵੇਂ ਤੇ ਲਾਲਗੜ੍ਹ ਦੋ ਹਜ਼ਾਰ ਉੱਨੀ, ਕਹਾਣੀ ਸੰਗ੍ਰਹਿ ਦਿਲ ਦੀ ਅੱਗ ਉੱਨੀ ਸੌ ਉਨਾਸੀ ਦੋ ਹਜ਼ਾਰ ਉੱਨੀ, ਬਹਾਨੇ ਬਹਾਨੇ ਉੱਨੀ ਸੌ ਤਰਾਨਵੇਂ, ਓਪਰੀ ਹਵਾ ਦੋ ਹਜ਼ਾਰ ਸੱਤ, ਪਹੁ ਫਟਾਲੇ ਤੱਕ ਦੋ ਹਜ਼ਾਰ ਵੀਹ, ਮਿੰਨੀ ਕਹਾਣੀ ਸੰਗ੍ਰਹਿ ਬਦਮਾਸ਼ ਦੋ ਹਜ਼ਾਰ ਦੋ, ਖੁਰਪਾ ਦੋ ਹਜ਼ਾਰ ਇੱਕੀ, ਨਾਵਲ ਝੱਖੜਾਂ ਵਿੱਚ ਝੂਲਦਾ ਰੁੱਖ ਦੋ ਹਜ਼ਾਰ ਤੇਰਾਂ ਤੇ ਪ੍ਰੀਤੀ ਦੋ ਹਜ਼ਾਰ ਬਾਈ, ਲੇਖ ਸੰਗ੍ਰਹਿ ਬੰਨੇ ਚੰਨੇ ਦੋ ਹਜ਼ਾਰ ਉੱਨੀ ਤੇ ਸੰਪਾਦਨਾ ਕਾਵਿ ਸੰਗ੍ਰਹਿ ਧੂੜ ਹੇਠਲੀ ਕਵਿਤਾ ਦੋ ਹਜ਼ਾਰ ਅਠਾਰਾਂ ਤੇ ਕਵੀ ਗਿਆਨੀ ਈਸ਼ਰ ਸਿੰਘ ਦਰਦ ਆਪਣੇ ਪਾਠਕਾਂ ਨੂੰ ਦੇ ਚੁੱਕੇ ਨੇ। ਰਿਪੁਦਮਨ ਸਿੰਘ ਰੂਪ ਨੇ ਇਹ ਨਾਵਲ ਆਪਣੇ ਹੋਣਹਾਰ ਅਤੇ ਸੁਹਿਰਦ ਪੁੱਤਰ ਰਣਜੀਵਨ ਨੂੰ ਸਮਰਪਿਤ ਕੀਤਾ ਹੈ। ਇਸ ਨਾਵਲ ਦੇ ਪ੍ਰਕਾਸ਼ਕ ਨੇ Unistar books private limited, ਤਿੰਨ ਸੌ ਇੱਕ ਇੰਡਸਟਰੀਅਲ ਏਰੀਆ ਫੇਸ ਨੌ, ਐਸ ਏ ਐਸ ਨਗਰ, ਮੋਹਾਲੀ, ਚੰਡੀਗੜ੍ਹ, ਜਿਨ੍ਹਾਂ ਦਾ ਈਮੇਲ ਹੈ Unistar books at Gmail dot com ਅਤੇ ਜਿਨ੍ਹਾਂ ਦੀ ਵੈਬਸਾਈਟ ਹੈ W W W dot Unistar books dot com. Novel ਬਾਰੇ ਉਹਨਾਂ ਦਾ ਕਹਿਣਾ ਹੈ ਕਿ ਇਹ ਮੇਰਾ ਤੀਜਾ ਨਾਵਲ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ ਵਿੱਚ ਝੱਖੜਾਂ ਵਿੱਚ ਝੂਲਦਾ ਰੁੱਖ ਸੀ, ਜਿਹੜਾ ਸਵੈ ਜੀਵਨੀ ਆਧਾਰਿਤ ਹੈ। ਦੂਜਾ ਨਾਵਲ ਪ੍ਰੀਤੀ ਦੋ ਹਜ਼ਾਰ ਬਾਈ ਵਿੱਚ ਪ੍ਰਕਾਸ਼ਿਤ ਕਰਵਾਇਆ, ਜੋ ਪੱਚੀ ਮਾਰਚ ਦੋ ਹਜ਼ਾਰ ਤੇਈ ਨੂੰ ਲੋਕ ਅਰਪਣ ਹੋਇਆ। ਨਾਵਲ ਪ੍ਰੀਤੀ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਪੈਦਾ ਹੋਏ ਗੈਂਗਸਟਰਾਂ ਬਾਰੇ ਹੈ, ਜਿਹੜੇ ਰਾਜਨੀਤਿਕ ਆਗੂਆਂ ਦੀ ਸ਼ਹਿ ਉੱਤੇ ਦੰਦਨਾਉਂਦੇ ਫਿਰਦੇ ਹਨ। ਪਰ ਇਹਨਾਂ ਹੀ ਸਮਿਆਂ ਵਿੱਚ ਇੱਕ ਦਲੇਰ ਅਤੇ ਨਿਡਰ ਕੁੜੀ ਪ੍ਰੀਤਇੰਦਰ ਕੌਰ ਕਿਵੇਂ ਗੈਂਗਸਟਰਾਂ ਨਾਲ ਲੋਹਾ ਲੈਂਦੀ ਹੈ, ਅਨੇਕਾਂ ਖਤਰਿਆਂ ਨਾਲ ਜੂਝਦੀ ਅੰਤ ਕਿਵੇਂ ਉਹ ਯੂਨੀਵਰਸਿਟੀ ਦੇ ਕੈਂਪਸ ਤੇ ਕੁੜੀਆਂ ਮੁੰਡਿਆਂ ਨੂੰ ਲਾਮਬੰਦ ਅਤੇ ਜਾਗਰਤ ਕਰਕੇ ਆਪਣੇ ਨਾਲ ਜੋੜਦੀ ਹੈ ਅਤੇ ਗੈਂਗਸਟਰਾਂ ਦੀ ਥਾਂ ਕਿਵੇਂ ਉਹ ਆਗੂ ਦਾ ਰੋਲ ਅਦਾ ਕਰਦੀ ਹੈ। ਤੀਲ੍ਹਾ ਨਾਵਲ ਜੁਡੀਸ਼ਰੀ ਬਾਰੇ ਹੈ। ਹਾਈ ਕੋਰਟ ਵਿੱਚ ਇੱਕ ਨੌਜਵਾਨ ਵਕੀਲ ਸਿਮਰਨਜੀਤ ਸਿੰਘ, ਜਿਸ ਦੀਆਂ ਚਾਰ ਪੰਜ ਸਾਲ ਦੀ ਉਮਰ ਵਿੱਚ ਸਰੀਰ ਦੀਆਂ ਇਕੱਲੀਆਂ ਇਕੱਲੀਆਂ ਹੱਡੀਆਂ ਦਿਸਦੀਆਂ ਸਨ ਤੇ ਰੀੜ੍ਹ ਦੀ ਹੱਡੀ ਦੂਰੋਂ ਹੀ ਉੱਭਰੀ ਹੋਈ ਨਜ਼ਰ ਆ ਰਹੀ ਹੁੰਦੀ, ਪਰ ਹੁਣ ਉਹ ਇੱਕ ਵਕੀਲ ਦੇ ਤੌਰ ਤੇ ਬੜੀ ਦਲੇਰੀ ਨਾਲ ਹਾਈ ਕੋਰਟ ਵਿੱਚ ਵਿਚਰਦਾ ਹੈ। ਕਲਾਇੰਟਾਂ ਨਾਲ ਇਮਾਨਦਾਰੀ ਨਾਲ ਪੇਸ਼ ਆਉਣ ਕਰਕੇ ਉਹਨੂੰ ਸਾਰੇ ਸਲਾਹੁੰਦੇ ਹਨ। ਬਿਨਾਂ ਸ਼ਰਾਬ ਪਿਲਾਇਆਂ ਬੜੀਆਂ ਵੱਧ ਵੋਟਾਂ ਨਾਲ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਵਿੱਚ ਸੈਕਟਰੀ ਦੀ ਚੋਣ ਜਿੱਤਦਾ ਹੈ। ਜੱਜਾਂ ਨਾਲ ਆਡਾ ਲੈਂਦਾ ਹੈ, ਵਕੀਲਾਂ ਦੇ ਹਿੱਤਾਂ ਲਈ ਲੜਦਾ ਹੈ। ਜਿਹੜਾ ਬਚਪਨ ਵਿੱਚ ਇੱਕ ਡੱਕੇ ਵਰਗਾ, ਇੱਕ ਤੀਲੇ ਵਰਗਾ ਲੱਗਦਾ ਸੀ, ਅੱਜ ਹਾਈ ਕੋਰਟ ਦੀ ਬਾਰ ਵਿੱਚ ਇੱਕ ਹਰੇ ਕਚੂਰ ਰੁੱਖ ਵਾਂਗ ਝੂਲ ਰਿਹਾ ਸੀ, ਜਿਸ ਦੀਆਂ ਜੜ੍ਹਾਂ ਫੈਲ ਰਹੀਆਂ ਸਨ ਇੱਕ ਬਰੋਟੇ ਵਾਂਗ। ਮੈਂ ਇਹਨਾਂ ਤਿੰਨਾਂ ਨਾਵਲਾਂ ਦੇ ਪਾਤਰਾਂ ਨੂੰ ਨੇੜਿਓਂ ਵਿਚਰਦਾ ਦੇਖਿਆ ਹੈ। ਮੈਂ ਬੜੀ ਡੂੰਘੀ ਨਜ਼ਰ ਨਾਲ ਵਿਸ਼ੇ ਦੀ ਨਿਰਖ ਪਰਖ ਕਰਦਾ ਹਾਂ। ਅਤਿ ਕਥਨੀ ਤੋਂ ਮੈਂ ਕੋਹਾਂ ਦੂਰ ਰਹਿੰਦਾ ਹਾਂ। ਮੇਰੇ ਪਾਤਰ ਆਮ ਅਤੇ ਸਧਾਰਨ ਜੀਵਨ ਜਿਉਂਦੇ ਹਨ, ਜਿਨ੍ਹਾਂ ਨੂੰ ਪਾਠਕ ਆਪਣੇ ਆਲੇ ਦੁਆਲੇ ਤੁਰਦੇ ਫਿਰਦੇ ਦੇਖ ਸਕਦੇ ਹਨ। ਨਾਵਲ ਤੀਲ੍ਹਾ ਪਾਠਕਾਂ ਦੀ ਕਚਹਿਰੀ ਵਿੱਚ ਪੇਸ਼ ਹੈ। ਇਸ ਦੀ ਪਰਖ ਹੁਣ ਤੁਹਾਡੇ ਹੱਥ ਹੈ। ਨਾਵਲ ਦੇ ਸ਼ੁਰੂਆਤ ਵਿੱਚ ਲੇਖਕ ਦਾ ਕਹਿਣਾ ਹੈ ਕਿ ਕਿਸੇ ਪਾਤਰ ਜਾਂ ਸੁਭਾਅ ਜਾਂ ਮੁਹਾਂਦਰਾ ਜੇ ਕਿਸੇ ਵਿਅਕਤੀ ਵਿਸ਼ੇਸ਼ ਇਤਿਹਾਸਕ ਪਾਤਰਾਂ ਤੋਂ ਬਿਨਾਂ ਨਾਲ ਮਿਲਦਾ ਹੋਵੇ ਤਾਂ ਇਹ ਸਬੱਬੀ ਗੱਲ ਹੋਵੇਗੀ। ਕਾਂਡ ਇੱਕ। ਐਤਕੀ ਹਾਈ ਕੋਰਟ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਵਿੱਚ ਪਹਿਲਾਂ ਨਾਲੋਂ ਕਿਤੇ ਵੱਧ ਉਬਾਲ ਆਇਆ ਹੋਇਆ ਸੀ। ਸਾਰਾ ਮਾਹੌਲ ਜਿਵੇਂ ਦੇਗਚੇ ਵਿੱਚ ਉਬਲ ਰਹੇ ਪਾਣੀ ਵਾਂਗ ਖਦ-ਖਦ ਕਰ ਰਿਹਾ ਹੋਵੇ। ਲੰਮੇ ਸਮੇਂ ਤੋਂ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਵਿੱਚ ਘਪਲੇ ਹੁੰਦੇ ਆ ਰਹੇ ਸਨ। ਕਦੇ ਵੀ ਨਿਰਪੱਖ ਚੋਣਾਂ ਨਹੀਂ ਸਨ ਹੁੰਦੀਆਂ। ਹਾਲਾਤ ਤਾਂ ਹੁਣ ਇੱਥੋਂ ਤੱਕ ਬਣ ਗਏ ਸੀ ਕਿ ਜੇ ਸਾਰੇ ਅਹੁਦੇਦਾਰਾਂ ਨੂੰ ਦੋ ਹਜ਼ਾਰ ਵੋਟਾਂ ਪੋਲ ਹੁੰਦੀਆਂ ਤਾਂ ਪ੍ਰਧਾਨ ਦੇ ਅਹੁਦੇ ਨੂੰ ਚੌਵੀ ਸੌ ਵੋਟਾਂ ਪੋਲ ਹੁੰਦੀਆਂ ਸਨ। ਕੁੱਲ ਵੋਟਾਂ ਦੋ ਹਜ਼ਾਰ ਪੋਲ ਹੋਣ, ਪਰ ਪ੍ਰਧਾਨ ਦੇ ਬੈਲਟ ਬਕਸੇ ਵਿੱਚੋਂ ਚਾਰ ਸੌ ਵਾਧੂ ਵੋਟਾਂ ਨਿਕਲਣ ਅਤੇ ਉਹ ਚਾਰ ਸੌ ਵੀ ਇੱਕ ਵਿਸ਼ੇਸ਼ ਪ੍ਰਧਾਨ ਦੇ ਉਮੀਦਵਾਰ ਨੂੰ ਪੈਣ। ਹਾਲਤ ਇਹ ਸੀ ਕਿ ਅੱਗੋਂ ਕੋਈ ਵਿਸਕਦਾ ਤੱਕ ਨਹੀਂ ਸੀ। ਉੱਪਰੋਂ ਹਨੇਰ ਇਹ ਸੀ ਕਿ ਵੋਟ ਪਾਉਣ ਵਾਲੇ ਦੀ ਕੋਈ ਸ਼ਨਾਖਤ ਲੁਕੀ ਨਹੀਂ ਸੀ ਰਹਿ ਸਕਦੀ। ਬੈਲਟ ਪੇਪਰ ਦੇ ਕਾਊਂਟਰ ਫਾਇਲ ਉੱਤੇ ਵੋਟਰ ਦੇ ਦਸਤਖਤ ਹੁੰਦੇ ਸਨ, ਜਿਸ ਉੱਤੇ ਵੋਟਰ ਦਾ ਲੜੀ ਨੰਬਰ ਲਿਖਿਆ ਹੁੰਦਾ ਸੀ। ਉਹੀ ਲੜੀ ਨੰਬਰ ਬੈਲਟ ਪੇਪਰ ਉੱਤੇ ਲਿਖਿਆ ਹੁੰਦਾ ਸੀ। ਇਸ ਨਾਲ ਵੋਟਰ ਦੀ ਸ਼ਨਾਖਤ ਹੋ ਸਕਦੀ ਸੀ ਕਿ ਉਸਨੇ ਕਿਸ ਉਮੀਦਵਾਰ ਨੂੰ ਵੋਟ ਪਾਈ ਹੈ। ਜਿਹੜਾ ਇਸ ਵਿਰੁੱਧ ਬੋਲਦਾ ਸੀ, ਉਹਦੀ ਕੋਈ ਸੁਣਵਾਈ ਨਹੀਂ ਸੀ ਹੁੰਦੀ। ਅਪ੍ਰੈਲ ਵਿੱਚ ਵੋਟਾਂ ਪੈਣੀਆਂ ਹੁੰਦੀਆਂ ਸਨ ਤਾਂ ਦੀਵਾਲੀ ਤੋਂ ਹੀ ਵਕੀਲਾਂ ਦੀਆਂ ਪਾਰਟੀਆਂ ਲਈ ਹੋਟਲ ਬੁੱਕ ਕਰਵਾਏ ਜਾਂਦੇ ਸਨ। ਪੱਚੀ ਪੱਚੀ ਤੀਹ ਤੀਹ ਦੇ ਵਕੀਲਾਂ ਦੇ ਗਰੁੱਪ ਸਵੇਰ ਤੋਂ ਸ਼ਾਮ ਤੱਕ ਪਾਰਟੀਆਂ ਵਿੱਚ ਜਾਂਦੇ ਰਹਿੰਦੇ ਸਨ। ਕਹਿੰਦੇ ਹੁਣ ਤਾਂ ਚੋਣਾਂ ਲੜਨ ਵਾਲੇ ਪ੍ਰਧਾਨ ਸਕੱਤਰਾਂ ਦਾ ਖਰਚਾ ਸੱਤਰ ਅੱਸੀ ਲੱਖ ਰੁਪਏ ਤੱਕ ਵੀ ਆਉਣ ਲੱਗ ਪਿਆ ਸੀ। ਬਾਰ ਐਸੋਸੀਏਸ਼ਨ ਦੀਆਂ ਚੋਣਾਂ ਦੀ ਇਸ ਪਿੱਠ ਭੂਮੀ ਵਿੱਚ ਐਤਕੀ ਬਹੁਤ ਗਰਮਜੋਸ਼ੀ ਸੀ। ਨਵੇਂ ਨੌਜਵਾਨ ਵਕੀਲਾਂ ਵਿੱਚ ਜਿਵੇਂ-ਜਿਵੇਂ ਇਸ ਧੱਕੇਸ਼ਾਹੀ ਵਿਰੁੱਧ ਵਿਦਰੋਹ ਪੈਦਾ ਹੋ ਰਿਹਾ ਸੀ। ਇਸੇ ਸੰਦਰਭ ਵਿੱਚ ਐਤਕੀ ਇੱਕ ਨਵੇਂ ਨੌਜਵਾਨ ਵਕੀਲ ਸਿਮਰਨਜੀਤ ਸਿੰਘ ਦੇ ਟੀ ਗਰੁੱਪ ਵਾਲੇ ਸਾਥੀ ਉਸ ਉੱਤੇ ਸਕੱਤਰ ਦੀ ਪੋਸਟ ਲਈ ਖੜਨ ਖਾਤਰ ਜ਼ੋਰ ਪਾਉਣ ਲੱਗੇ। ਉਹ ਹੈਰਾਨ ਹੋ ਰਿਹਾ ਸੀ ਕਿ ਉਹਨੂੰ ਉਹ ਕਿਉਂ ਸਕੱਤਰ ਦੀ ਪੋਸਟ ਉੱਤੇ ਖੜ੍ਹਾ ਕਰਨਾ ਚਾਹੁੰਦੇ ਹਨ। ਉਹਦੇ ਸਾਥੀ ਵਕੀਲ ਵਿਸ਼ੇਸ਼ ਤੌਰ ਤੇ ਜਗਦੀਪ, ਹਰਜੋਤ, ਗੁਰਿੰਦਰ, ਦਵਿੰਦਰ ਅਤੇ ਰਵਿੰਦਰ ਵਰਮਾ ਉਹਦੇ ਖਹਿੜੇ ਪਏ ਹੋਏ ਸਨ ਕਿ ਉਹ ਐਤਕੀ ਸਕੱਤਰ ਦੀ ਪੋਸਟ ਉੱਤੇ ਜ਼ਰੂਰ ਖੜ੍ਹੇ। ਸਿਮਰਨਜੀਤ ਸਿੰਘ ਦਾ ਡੈਡੀ ਨਰਦੇਵ ਸਿੰਘ ਦੇਵ ਵੀ ਟੀ ਗਰੁੱਪ ਦਾ ਮੈਂਬਰ ਸੀ। ਜਦੋਂ ਕਦੇ ਟੀ ਗਰੁੱਪ ਵਿੱਚ ਕੋਈ ਫੈਸਲਾ ਹੁੰਦਾ ਸੀ ਤਾਂ ਸਾਰਿਆਂ ਨੇ ਸਰਬਸੰਮਤੀ ਨਾਲ ਲੈਣਾ ਹੁੰਦਾ ਸੀ। ਇੱਕ ਦਿਨ ਸਿਮਰਨਜੀਤ ਸਿੰਘ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਚਲੋ ਡੈਡੀ ਨੂੰ ਮਨਾ ਲਓ, ਮੈਂ ਖੜ੍ਹਾ ਹੋ ਜਾਵਾਂਗਾ। ਉਹ ਸਾਰੇ ਉਹਦੇ ਡੈਡੀ ਨਰਦੇਵ ਸਿੰਘ ਦੇਵ ਨੂੰ ਕਹਿਣ ਲੱਗੇ, ਅੰਕਲ ਜੀ ਤੁਸੀਂ ਕਹੋ ਸਿਮਰਨਜੀਤ ਨੂੰ ਕਿ ਉਹ ਸਕੱਤਰ ਲਈ ਖੜ੍ਹਾ ਹੋ ਜਾਵੇ। ਦੇਖ ਲਓ ਬੇਟਾ, ਜਿੱਥੋਂ ਤੱਕ ਮੈਂ ਬਾਰ ਦਾ ਹਾਲ ਵੇਖਿਆ, ਇੱਥੇ ਚੋਣਾਂ ਵਿੱਚ ਹਿੱਸਾ ਲੈਣ ਦਾ ਕੋਈ ਫਾਇਦਾ ਨਹੀਂ ਹੈ। ਚੰਗੇ ਮਾੜੇ ਦੀ ਇੱਥੇ ਕੋਈ ਪਰਖ ਨਹੀਂ ਹੈ। ਜਿਹੜਾ ਸ਼ਰਾਬਾਂ ਪਿਲਾ ਦੇਵੇ ਉਹ ਜਿੱਤਦਾ ਹੈ। ਨਾਲੇ ਆਪਾਂ ਨੇ ਕੀ ਲੈਣਾ ਸਕੱਤਰ ਸਕੁੱਤਰ ਬਣ ਕੇ ਬੇਟਾ।
ਨਰਦੇਵ ਸਿੰਘ ਦੇਵ ਨੇ ਕੋਰੀ ਨਾਂਹ ਕਰ ਦਿੱਤੀ। ਪਰ ਅੰਕਲ, ਸਾਨੂੰ ਬਹੁਤ ਸਾਰੇ ਵਕੀਲ ਕਹਿ ਰਹੇ ਹਨ ਕਿ ਤੁਸੀਂ ਆਪਣੀ ਟੀ ਗਰੁੱਪ ਵਾਲੀ ਸਿਮਰਨਜੀਤ ਨੂੰ ਕਿਉਂ ਨਹੀਂ ਖੜ੍ਹਾ ਕਰਦੇ ਸੈਕਟਰੀ ਦੀ ਪੋਸਟ ਲਈ? ਉਹ ਬਹੁਤ ਢੁਕਵਾਂ ਉਮੀਦਵਾਰ ਰਹੇਗਾ, ਖਾਸ ਕਰਕੇ ਬਹੁਤੇ ਨੌਜਵਾਨ ਵਕੀਲ ਸਿਮਰਨਜੀਤ ਲਈ ਕਹਿ ਰਹੇ ਹਨ। ਸਾਰੇ ਨਰਦੇਵ ਸਿੰਘ ਦੇਵ ਨੂੰ ਫਿਰ ਜ਼ੋਰ ਪਾਉਣ ਲੱਗੇ। ਦੇਖੋ ਬੇਟਾ, ਅੱਜ ਤਰੀਕ ਕੀ ਹੈ? ਅਠਾਈ ਫਰਵਰੀ। ਚੋਣਾਂ ਛੇ ਅਪ੍ਰੈਲ ਨੂੰ ਹੋਣੀਆਂ ਹਨ। ਦੱਸੋ ਭਲਾ ਚੋਣ ਲਈ ਪ੍ਰਾਪੇਗੰਡਾ ਕਰਨ ਲਈ ਸਮਾਂ ਵੀ ਕਿੰਨਾ ਰਹਿ ਗਿਆ? ਦੇਵ ਨੇ ਫਿਰ ਨਾਂਹ ਨੁੱਕਰ ਕੀਤੀ। ਉਹਦੀਆਂ ਦਲੀਲਾਂ ਉਂਝ ਵੀ ਠੀਕ ਸਨ। ਦੇਖੋ ਅੰਕਲ, ਤੁਸੀਂ ਫਿਕਰ ਨਾ ਕਰਨਾ, ਅਸੀਂ ਕਨਵੈਂਸਿੰਗ ਦਾ ਧੂੰਆਂ ਕੱਢ ਦਿਆਂਗੇ। ਸਾਡੇ ਨਾਲ ਪੰਜਾਹ ਵਕੀਲ ਹੋਣਗੇ ਕਨਵੈਂਸਿੰਗ ਕਰਨ ਲਈ। ਤਿੰਨ ਮਾਰਚ ਨਰਦੇਵ ਸਿੰਘ ਦੇਵ ਹੋਰਾਂ ਦੇ ਘਰ ਮੀਟਿੰਗ ਸੱਦ ਲਈ ਗਈ ਤਾਂ ਜੋ ਚੋਣ ਲੜਨ ਜਾਂ ਨਾ ਲੜਨ ਬਾਰੇ ਫੈਸਲਾ ਕੀਤਾ ਜਾ ਸਕੇ। ਸ਼ਾਮ ਪੰਜ ਵਜੇ ਟੀ ਗਰੁੱਪ ਤੋਂ ਬਿਨਾਂ ਇੱਕ ਦੋ ਹੋਰ ਵਕੀਲ ਵੀ ਸੱਦ ਲਏ ਜਿਹੜੇ ਬਹੁਤ ਨੇੜੇ ਸਨ। ਟੀ ਗਰੁੱਪ ਦੇ ਮੈਂਬਰ ਜਗਦੀਪ ਕੁਮਾਰ, ਹਰਜੋਤ ਸ਼ਰਮਾ, ਵਰਿੰਦਰ ਸਿੰਘ, ਦਵਿੰਦਰ ਗੁਪਤਾ, ਸਤਿੰਦਰ ਸਿੰਘ ਚੀਮਾ ਤੇ ਰਵਿੰਦਰ ਵਰਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਹੱਥ ਜੋੜ ਜੋੜ ਜਿਵੇਂ ਸਿਮਰਨਜੀਤ ਸਿੰਘ ਦੇ ਡੈਡੀ ਦਾ ਧੰਨਵਾਦ ਕਰ ਰਹੇ ਹੋਣ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।